ਕੀ ਨਾਮ ਹੈ ਤੁਹਾਡਾ ਕੀ?
ਮੇਰਾ ਨਾਮ ਮੁਹੰਮਦ ਅਸ਼ਰਫ ਆ ਜੀ। ਅੱਜ ਅਸੀਂ ਇੱਥੇ ਦਸਤਖਤ ਮੁਹਿੰਮ ਸ਼ੁਰੂ ਕੀਤੀ ਆ। ਇਹ ਜਿਹੜਾ ਫਾਟਕ ਇੱਕ ਸੌ ਚਾਲੀ ਨੰਬਰ ਆ, ਮੈਕਸ ਹਸਪਤਾਲ ਦੇ ਨੇੜੇ ਤੋਂ ਸਮਸ ਦਸਤਖਤ ਮੁਹਿੰਮ ਕਿਸ ਵਾਸਤੇ ਸ਼ੁਰੂ ਕੀਤੀ ਆ? ਇਹ ਪੁਲ ਬਣਾਉਣ ਨੂੰ ਲੈ ਕੇ ਸ਼ੁਰੂ ਕੀਤੀ ਆ ਵੀ ਇਹ ਫਾਟਕ ਨਾ ਬਹੁਤ ਲੱਗਦਾ ਬਾਈ, ਇਹ ਬੜਾ ਘੰਟੇ ਘੰਟੇ ਬਾਅਦ ਲੱਗ ਜਾਂਦਾ ਔਰ ਬੜਾ ਲੰਮਾ ਲੰਮਾ ਸਮਾਂ, ਘੰਟਾ ਦੋ ਘੰਟੇ ਲੱਗੇ ਹੀ ਰਹਿੰਦਾ ਤੇ ਕਦੋਂ ਲੱਗ ਜੇ ਕੋਈ ਪਤਾ ਨਹੀਂ। ਸੋ ਲੋਕ ਸਾਡੇ ਕੋਲ ਅਪਰੋਚ ਕਰ ਰਹੇ ਸੀਗੇ, ਲੋਕ ਕਹਿ ਰਹੇ ਸੀ ਵੀ ਇਹਦੇ ਬਾਰੇ ਤੁਸੀਂ ਆਵਾਜ਼ ਚੱਕੋ, ਤਾਂ ਅਸੀਂ ਇੱਕ ਆਵਾਜ਼ ਬੁਲੰਦ ਕੀਤੀ ਆ। ਪਹਿਲਾਂ ਵੀ ਅਸੀਂ ਇਹਦੇ ਪਰ- ਬਾਰੇ ਚਿੱਠੀ ਪੱਤਰ ਭੇਜਿਆ ਸਰਕਾਰਾਂ ਨੂੰ, ਹੁਣ ਵੀ ਅਸੀਂ ਦਸਤਖਤ ਮੁਹਿੰਮ ਰਾਹੀਂ ਚਿੱਠੀ ਪੱਤਰ ਭੇਜ ਰਹੇ ਹਾਂ ਕੇਂਦਰ ਸਰਕਾਰਾਂ ਨੂੰ, ਪੰਜਾਬ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੀ ਇਸ ਪੁਲ ਦਾ ਹੱਲ ਸਾਨੂੰ ਤੁਸੀਂ ਕਰਕੇ ਦਿਓ। ਚਾਹੇ ਤੁਸੀਂ ਅੰਡਰਗਰਾਉਂਡ ਪੁਲ ਬਣਾ ਦਿਓ, ਚਾਹੇ ਓਵਰ ਬ੍ਰਿਜ ਬਣਾ ਦਿਓ, ਸਰਕਾਰ ਤੇ ਛੱਡਿਆ, ਪਰ ਸਾਨੂੰ ਲੋਕਾਂ ਨੂੰ ਜਿਹੜੀ ਦਿੱਕਤ ਆ ਉਹ ਤੋਂ ਸਾਨੂੰ ਨਿਜਾਤ ਦਿਵਾਓ। ਇਹਦੇ ਵਾਸਤੇ ਅਸੀਂ ਅੱਜ ਬੈਠੇ ਹਾਂ ਤੇ ਬਾਰਾਂ ਤੋਂ ਦੋ ਅਸੀਂ ਇੱਥੇ ਬੈਠਾਂਗੇ। ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ, ਲੋਕ ਸਾਨੂੰ ਵਿਸ਼ਵਾਸ ਦਿਵਾ ਰਹੇ ਆ, ਜਿੱਥੇ ਕਿਤੇ ਵੀ ਸਾਡੀ ਲੋੜ ਆ ਸਾਨੂੰ ਬੁਲਾਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਉਪਰਾਲਾ ਕੀਤਾ ਹੈ ਸਾਡੇ ਨੌਜਵਾਨ ਵੀਰਾਂ ਨੇ, ਕਿਉਂਕਿ ਇੱਥੇ ਜਿਹੜਾ ਇਹ ਫਾਟਕ ਹੈ, ਬਹੁਤ ਲੰਮਾ ਸਮੇਂ ਤੋਂ ਇਹਦੀ ਮੰਗ ਸੀ ਕਿ ਜਾਂ ਤਾਂ ਇਹਦੇ ਉੱਪਰ ਦੀ ਪੁਲ ਬਣਾਇਆ ਜਾਵੇ ਜਾਂ ਅੰਡਰਬ੍ਰਿਜ ਬਣਾਇਆ ਜਾਵੇ। ਇਧਰ ਚਾਰ ਪੰਜ ਕਲੋਨੀਆਂ ਪੈਂਦੀਆਂ ਹੈ ਔਰ ਗੱਡੀਆਂ ਡਬਲ ਲਾਈਨ ਹੋਣ ਕਰਕੇ ਕੋਈ ਨਾ ਕੋਈ ਗੱਡੀ ਆਈ ਰਹਿੰਦੀ ਹੈ, ਫਾਟਕ ਬੰਦ ਹੀ ਰਹਿੰਦਾ ਹੈ। ਕਿਸੇ ਕਿਤੇ ਪੰਜ ਮਿੰਟ ਦਸ ਮਿੰਟ ਖੁੱਲਦਾ ਹੈ ਤੇ ਨਾਲ ਦੀ ਨਾਲ ਬੰਦ ਹੋ ਜਾਂਦਾ ਹੈ। ਜਿਨ੍ਹਾਂ ਨੇ ਡਿਊਟੀਆਂ ਤੇ ਜਾਣਾ ਹੁੰਦਾ ਜਾਂ ਕਿਸੇ ਕੰਮ ਜਾਣਾ ਹੁੰਦਾ ਹੈ, ਕਈ ਵਾਰ ਮਾਲ ਗੱਡੀ ਵਿਚਾਲੇ ਆ ਕੇ ਖੜ ਜਾਂਦੀ ਹੈ, ਇਹ ਤਿੰਨ ਤਿੰਨ ਚਾਰ ਚਾਰ ਘੰਟੇ ਇੱਥੇ ਲੱਗ ਜਾਂਦੇ ਹੈ। ਇਸ ਕਰਕੇ ਸਮੁੱਚੇ ਮੁਹੱਲਾ ਇਲਾਕਾ ਨਿਵਾਸੀਆਂ ਵੱਲੋਂ ਇਹ ਮੰਗ ਹੈ, ਕਿਉਂਕਿ ਦੋਵੇਂ ਪਾਸੇ ਤੋਂ ਇੱਧਰ ਫੈਕਟਰੀਆਂ ਦਾ ਕਰਕੇ ਲੋਕ ਡਿਊਟੀ ਤੇ ਜਾਂਦੇ ਆ, ਮਿਲਕ ਪਲਾਂਟ ਤੇ ਡਿਊਟੀ ਜਾਂਦੇ ਆ ਔਰ ਡਿਊਟੀਆਂ ਵਾਲੇ ਬੰਦੇ ਬਹੁਤ ਤੰਗ ਹੁੰਦੇ ਨੇ। ਸਾਰਿਆਂ ਵੱਲੋਂ ਇਹ ਰਲ ਕੇ ਮੰਗ ਹੈ ਕਿ ਇੱਥੇ ਜਾਂ ਅੰਡਰਬ੍ਰਿਜ ਬਣਾਇਆ ਜਾਵੇ ਜਾਂ ਓਪਨ ਬ੍ਰਿਜ ਬਣਾਇਆ ਜਾਵੇ, ਤਾਂ ਕਿ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਸਹੂਲਤ ਹੋ ਜਾਏ। ਸਾਰੇ ਫਾਟਕਾਂ ਤੇ ਤਕਰੀਬਨ ਉਹ ਓਵਰਬ੍ਰਿਜ ਬਣ ਚੁੱਕੇ ਨੇ, ਪਰ ਸਿਰਫ ਇਹ ਇੱਕ ਅਹ, ਫਾਟਕ ਹੈ ਜਿੱਥੇ ਬਹੁਤ ਵੱਡੀ ਭੀੜ ਲਾਈਨਾਂ ਲੱਗ ਜਾਂਦੀਆਂ ਲੋਕਾਂ ਦੀ ਜਾਣ ਦੀਆਂ। ਹਸਪੀਟਲ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੋਵੇ ਤਾਂ ਵੀ ਦੁਖੀ ਹੋ ਜਾਂਦੇ ਨੇ। ਹਰ ਸਹੂਲਤ ਜਿਹੜੀ ਹੈ ਇਦੋਂ ਗਾਹਾਂ ਫਾਟਕ ਤੋਂ ਲੰਘ ਕੇ ਅੱਗੇ ਮਿਲਣੀ ਹੈ ਤੇ ਇੱਥੇ ਫਾਟਕ ਦੇ ਅੱਗੇ ਕਈ ਵਾਰ ਘੰਟਾ ਘੰਟਾ, ਦੋ ਦੋ ਘੰਟੇ ਲੱਗ ਜਾਂਦੇ ਨੇ। ਇਸ ਵਾਸਤੇ ਹੋ ਸਕਦਾ ਹੈ, ਕਦੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਕੋਈ ਬੱਚਾ ਜਾਂ ਬ- ਕੋਈ ਬਜ਼ੁਰਗ ਬਿਮਾਰ ਹੈ ਤੇ ਉਹਨੂੰ ਹਸਪੀਟਲ ਜਲਦੀ ਪਹੁੰਚਾਉਣਾ ਹੈ ਤੇ ਫਾਟਕ ਦਾ ਖੁੱਲਣ ਦਾ ਕੋਈ ਟਾਈਮ ਨਹੀਂ ਹੁੰਦਾ।
ਬੱਚੇ ਸਕੂਲ ਦੇ ਟਾਈਮ ਤੋਂ ਵੀ ਮਿਸ ਹੋ ਜਾਂਦੇ।
ਹਾਂ, ਬੱਚੇ ਸਕੂਲ ਸਕੂਲ ਟਾਈਮ ਜਿਹੜੇ ਬੱਚੇ ਜਾਂਦੇ, ਉਹ ਵੀ ਜਦੋਂ ਇੱਥੇ ਗੱਡੀ ਵਿਚਾਲੇ ਖੜੀ ਹੁੰਦੀ ਹੈ, ਲਾਈਨ ਪਾਰ ਨਹੀਂ ਕਰ ਸਕਦੇ। ਹਰ ਇੱਕ ਬੰਦਾ, ਡਿਊਟੀ ਵਾਲਾ, ਮਰੀਜ਼ ਤੇ ਚਾਹੇ ਕੋਈ ਦੁਕਾਨਦਾਰ ਹੈ, ਹਰ ਇੱਕ ਬੰਦਾ ਇੱਥੇ ਦੋ ਦੋ ਘੰਟੇ ਖੜ ਕੇ ਜਾਂਦਾ ਹੈ। ਤੇ ਅੱਜ ਸਾਡੇ ਸਾਰੇ ਇਲਾਕੇ ਵੱਲੋਂ ਮੰਗ ਹੈ ਵੀ ਇੱਥੇ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਅੰਡਰ ਬ੍ਰਿਜ ਬਣਾਇਆ ਜਾਵੇ ਜਾਂ ਓਪਨ ਬ੍ਰਿਜ ਬਣਾਇਆ ਜਾਵੇ, ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਕਬਾਲ ਸਿੰਘ, ਬਾਬਾ ਦੀਪ ਸਿੰਘ ਦੇ ਰਹਿਣ ਵਾਲੇ ਆ। ਇਹ ਏਰੀਏ ਦੇ ਨਾਲ ਜੋ ਅਸੀਂ ਅੱਜ ਇੱਥੇ ਫਾਟਕ ਦੇ ਉੱਪਰ ਦਸਤਕ ਮੁਹਿੰਮ ਸ਼ੁਰੂ ਕਰੀ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਆਪਣਾ ਭਗਵੰਤ ਸਿੰਘ ਜੀ ਮਾਨ ਸਾਹਿਬ ਤੇ ਸਾਡੇ ਐਮਐਲਏ ਜਗਰੂਪ ਸਿੰਘ ਜੀ ਗਿੱਲ ਸਾਹਿਬ, ਇਹ ਸਾਰੇ ਇਲਾਕੇ ਦੀ ਇਹ ਮੰਗ ਆ ਕਿ ਇੱਥੇ ਘਣੀ ਆਬਾਦੀ ਦੇ ਏਰੀਏ ਹਨ, ਜਿਸੇ ਬਾਬਾ ਦੀਪ ਸਿੰਘ ਨਾਲ ਨਗਰ ਨਾਲ ਲਾ ਲਓ, ਬੰਗੀ ਨਗਰ, ਬਲਰਾਜ ਨਗਰ, ਤੇ ਇੱਥੇ ਗਰੀਬ ਲੋਕ ਰਹਿੰਦੇ ਹਨ ਤੇ ਇਹਨਾਂ ਨੂੰ ਆਉਣ ਜਾਣ ਦੀ ਦਿੱਕਤ ਬੜੀ ਆਉਂਦੀ ਹੈ, ਕਿਉਂਕਿ ਦੋ ਲਾਈਨਾਂ ਬਣ ਗਈਆਂ। ਇਹ ਜੋ ਫ- ਸਾਡਾ ਫਾਟਕ ਹੈ, ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਜਿਹੜੀ ਸਾਡੀ ਮੰਗ ਹੈ, ਇਲਾਕੇ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਏ ਸਾਡੀ ਮੰਗ ਹੈ ਵੀ ਇਹ ਬਣਾਇਆ ਜਾਵੇ, ਤਾਂ ਜੋ ਕੋਈ ਆਉਣ ਜਾਣੇ ਵਾਲੇ ਜਿਹੜੇ ਲੋਕ ਹਨ, ਉਹਨਾਂ ਨੂੰ ਸੌਖੇ ਟੱਪ ਜਾਣ, ਉਹਨਾਂ ਨੂੰ ਦਿੱਕਤ ਨਾ ਆਵੇ। ਬਹੁਤ ਲੰਮਾ ਟ੍ਰੈਫਿਕ ਹਾਜੀ ਰਤਨ ਮੇਨ ਸੜਕ ਤੱਕ ਲੱਗ ਜਾਂਦਾ ਜੀ। ਇਹ ਸਾਡੀ ਅੱਜ ਇੱਕ ਦੀ ਮੰਗ ਹੈ।